ਇੱਕ ਕਹਾਣੀ ਤੱਕ ਲਾਮਿਸਾਲ ਸੀ ਜੀ। ਇਹਦੀ ਸਟੋਰੀ ਨਾ ਜੋ ਇੱਕ ਬਹੁਤ ਹੀ ਵਧੀਆ ਇੱਕ ਸਮਾਜ ਨੂੰ ਦੇਣ ਵਾਲਾ।
10 ਚੋਂ 10।
ਸਟੋਰੀ ਬੜੀ ਅੱਛੀ ਹੈ ਨਾ ਪਰਿਵਾਰ ਦੇ ਨਾਲ।
ਸਟੋਰੀ ਵੀ ਸਭ ਦੇ ਦੇਖਣ ਵਾਲੀ ਹੈ ਤੇ ਬਹੁਤ ਵਧੀਆ, ਮਤਲਬ ਰਿਐਲਿਟੀ ਹੈ।
ਕਹਾਣੀ ਤਾਂ ਇੱਕ ਲਾਮਿਸਾਲ ਹੈ।
ਬੜਾ ਅੱਛਾ ਮੈਸੇਜ ਦਿੱਤਾ ਇਹਨਾਂ ਨੇ ਕਿ ਡਰੱਗਸ ਵਗੈਰਾ ਤੇ ਇਹ ਚੀਜ਼ਾਂ ਦੂਰ ਹੋਣੀਆਂ ਚਾਹੀਦੀਆਂ ਨੇ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। ਇੱਕ ਵੱਡੇ ਪਰਦੇ ਦੀ ਫਿਲਮ ਰਿਲੀਜ਼ ਹੋ ਚੁੱਕੀ ਹੈ blackia 2। Dev Kharoud ਜਿੱਦੀਆਂ ਫਿਲਮਾਂ ਦੀ ਹਮੇਸ਼ਾ ਇੰਤਜ਼ਾਰ ਰਹਿੰਦਾ ਹੈ ਤੇ ਅੱਜ ਦਰਸ਼ਕ ਬਾਹਰ ਆਏ ਨੇ ਫਿਲਮ ਦੇਖਣ ਤੋਂ ਬਾਅਦ ਤੇ ਜਾਣਦੇ ਹਾਂ ਉਹਨਾਂ ਤੋਂ ਕਿਵੇਂ ਲੱਗੀ ਮੂਵੀ ਤੇ ਸਟਾਰ ਕਾਸਟ ਵੀ ਇੱਥੇ ਮੌਜੂਦ ਹੈ। ਮੂਵੀ ਦਾ ਤੁਸੀਂ ਪੋਸਟਰ ਵੀ ਦੇਖ ਰਹੇ ਹੋ, ਜਿਹੜੀ blackia ਜੋ ਇੱਕ ਸਾਰੀ ਫੁਟੇਜ ਦਿਖਾਈ ਗਈ ਹੈ, ਜੋ ਵੀ ਇੱਥੇ ਤੁਸੀਂ ਬੋਤਲਾਂ ਤੱਕ ਦੇਖ ਰਹੇ ਹੋ, ਤੇ ਜਾਣਦੇ ਹਾਂ ਦਰਸ਼ਕਾਂ ਤੋਂ ਕਿਵੇਂ ਲੱਗੀ ਇਹ ਮੂਵੀ। ਇਹ ਕਿੱਦਾਂ ਲੱਗੀ ਜੀ ਮੂਵੀ ਦੇਖੀ ਜੀ?
ਬਹੁਤ ਹੀ ਵਧੀਆ ਲੱਗੀ।
ਅੱਛਾ ਜੀ, ਪਰਿਵਾਰ ਨਾਲ ਹੀ ਆਏ ਹੋ?
ਅਸਲ ਵਿੱਚ ਇਹੀ ਹੋ ਰਿਹਾ ਜੋ ਕੁਛ। ਹਾਂ,
ਅੱਛਾ, 2 ਮਿੰਟ ਲਈ ਪਰਿਵਾਰ, ਪੂਰਾ ਪਰਿਵਾਰ ਹੈ ਜੀ। ਕਿੱਦਾਂ ਲੱਗੀ ਜੀ ਮੂਵੀ ਦੇਖੀ ਤੁਸੀਂ ਅੱਜ?
ਇੱਕ ਕਹਾਣੀ ਤੱਕ ਲਾਮਿਸਾਲ ਸੀ ਜੀ।
ਜੀ ਜੀ,
ਇਹਦੀ ਸਟੋਰੀ ਨਾ ਜੋ ਇੱਕ ਬਹੁਤ ਹੀ ਵਧੀਆ ਇੱਕ ਸਮਾਜ ਨੂੰ ਦੇਣ ਵਾਲਾ।
ਤੁਸੀਂ ਪੁਰਾਣੇ ਸਮੇਂ ਨੂੰ ਦੇਖਿਆ ਹੋਇਆ ਹੈ, ਜਦੋਂ ਚਲੋ ਸ਼ਾਇਦ ਦੇਖਿਆ ਹੋਵੇ ਜਦੋਂ ਵੰਡ ਵਗੈਰਾ ਹੋਈ ਸੀ ਤਾਂ ਇਹ ਚੀਜ਼ਾਂ ਪਹਿਲਾਂ ਹੁੰਦੀ।
ਵੰਡ ਵੇਲੇ ਤਾਂ ਹੈ ਨਹੀਂ ਸੀ ਅਸੀਂ, ਵੰਡ ਤੋਂ ਪਿੱਛੋਂ।
ਅੱਛਾ ਅੱਛਾ, ਪਰ ਨਹੀਂ ਜੋ ਸਮਾਂ ਦਿਖਾਇਆ, ਪਰ ਜੋ ਸਮਾਂ ਦਿਖਾਇਆ ਸ਼ਾਇਦ ਇਹ ਸਮਾਂ ਪਹਿਲਾਂ ਹੋਣਾ ਤਾਂ ਹੀ ਇਹ ਚੀਜ਼ਾਂ।
ਉਹ ਐਡੇ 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 ਸੀ ਉਦੋਂ। ਹਾਂ ਹਾਂ, ਬਿਲਕੁਲ ਬਿਲਕੁਲ, ਪੁਰਾਣੀਆਂ ਜਿਹੜੀ ਨਾ ਯਾਦਾਂ ਸਾਰਾ ਕੁਝ,
ਹਾਂ ਹਾਂ, ਬਿਲਕੁਲ ਸੀ ਅਸਲੀਅਤ।
ਲਾਹੌਰ ਤੋਂ ਪੰਜਾਬ ਜਦੋਂ ਪਹਿਲਾਂ ਇਕੱਠਾ ਹੁੰਦਾ ਸਿਸਟਮ, ਜਦੋਂ ਤਾਰਾਂ ਨਹੀਂ ਹੁੰਦੀਆਂ ਸੀ ਉਦੋਂ ਚੀਜ਼ਾਂ, ਜਦੋਂ ਤਾਰਾਂ ਨਹੀਂ ਹੁੰਦੀਆਂ ਸੀ।
ਬਿਲਕੁਲ ਸਾਰਾ ਕੁਝ ਇਸ ਤਰ੍ਹਾਂ ਹੀ ਸੀ ਉਦੋਂ। ਬਿਲਕੁਲ ਬਿਲਕੁਲ। ਤੇ
ਤੇ ਕੀ ਕਹਿਣਾ ਚਾਹੁੰਦੇ ਹੋ ਫਿਲਮ ਨੂੰ? ਜੇਕਰ ਅਸੀਂ 10 ਚ ਕਿੰਨੇ ਨੰਬਰ ਦੇਣਾ ਚਾਹੋਗੇ ਜੇਕਰ, ਕਿਉਂਕਿ ਇੱਕ ਫੈਮਿਲੀ ਮੂਵੀ ਹੈ ਮੇਰੇ ਹਿਸਾਬ ਨਾਲ ਤਾਂ।
10 ਚੋਂ 10, 10 ਚੋਂ 10।
ਸਟੋਰੀ ਬੜੀ ਅੱਛੀ ਹੈ ਨਾ ਪਰਿਵਾਰ ਦੇ ਨਾਲ
ਸਟੋਰੀ ਵੀ ਸਭ ਦੇ ਦੇਖਣ ਵਾਲੀ ਹੈ
ਕਹਾਣੀ ਤਾਂ ਇੱਕ ਲਾਮਿਸਾਲ ਹੈ ਜੀ।
ਜੀ,
ਤੇ ਬਹੁਤ ਵਧੀਆ, ਮਤਲਬ ਰਿਐਲਿਟੀ ਹੈ,
ਇੱਕ ਫੈਮਿਲੀ ਵਾਸਤੇ ਬਹੁਤ ਹੀ ਵਧੀਆ ਸੀ ਪੁਰਾਣਾ, ਇੱਕ ਲਾਮਿਸਾਲ।
ਅਲੱਗ ਸਟੋਰੀ ਹੈ।
ਹਾਂ, ਬਹੁਤ ਇੱਕ ਅਲੱਗ ਹੀ।
ਅਲੱਗ ਸਟੋਰੀ ਹੈ।
ਨਾਮ ਜਾਣਨਾ ਚਾਹਾਂਗੇ ਤੁਹਾਡਾ ਜੀ, ਤੁਹਾਡਾ ਨਾਮ ਨਹੀਂ ਜਾਣਿਆ ਕੀ ਹੈਗਾ ਜੀ?
ਸ਼ਮਸ਼ੇਰ ਸਿੰਘ ਢਿੱਲੋਂ।
ਰਿਸ਼ਤੇ ਵੀ ਦਿਖਾਏ ਗਏ ਨੇ ਤੇ ਦੂਸਰੇ ਪਾਸੇ ਜਿਵੇਂ ਇੱਕ
ਇੱਕ ਬੜਾ ਅੱਛਾ ਮੈਸੇਜ ਦਿੱਤਾ ਇਹਨਾਂ ਨੇ ਕਿ ਡਰੱਗਸ ਵਗੈਰਾ ਤੇ ਇਹ ਚੀਜ਼ਾਂ ਦੂਰ ਹੋਣੀਆਂ ਚਾਹੀਦੀਆਂ ਨੇ।
ਜੀ ਬਿਲਕੁਲ, ਅੱਜ ਕਿੰਨੇ ਮਾਵਾਂ ਦੇ ਪੁੱਤ ਸ਼ਾਇਦ ਉੱਜੜੇ ਹੋਣੇ ਨੇ, ਪਰ ਜਿਹੜੀ ਇਹਨੇ ਚੀਜ਼ ਦਿਖਾਈ ਕਿ ਜਿਹੜਾ ਇਹ ਬਲੈਕ ਜਿਹੜੀ ਨਸ਼ਾ ਤਸਕਰੀ ਹੈਗੀ ਇਹ ਨਹੀਂ ਹੋਣੀ ਚਾਹੀਦੀ।
ਹਾਂ, ਇਹ ਦੂਰ ਹੋਣੀ ਚਾਹੀਦੀ। ਇਹ ਦਿਖਾਇਆ, ਇਹੀ ਮੈਸੇਜ ਦਿੱਤਾ, ਬਹੁਤ ਅੱਛਾ ਮੈਸੇਜ ਦਿੱਤਾ।
ਸੋ blackia 2 ਦੇ ਅਸੀਂ ਜਿੰਨੇ ਵੀ ਰਿਵਿਊ ਲਏ ਆ ਤਾਂ ਸਾਰੇ ਦਰਸ਼ਕਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਫਿਲਮ ਇੱਕ ਪਰਿਵਾਰਿਕ ਫਿਲਮ ਹੈ ਤੇ ਇੱਕ ਬੰਦੇ ਦੇ ਵੱਲੋਂ ਤਿੰਨ ਕਿਰਦਾਰ ਨਿਭਾਏ ਗਏ ਨੇ Dev Kharoud ਦੇ ਵੱਲੋਂ, ਤੇ ਉਹ ਤਿੰਨੇ ਕਿਰਦਾਰ ਇੰਨੇ ਜ਼ਬਰਦਸਤ ਸੀ ਤੇ ਜਿੰਨੇ ਵੀ ਐਕਟਰ ਹੈਗੇ ਨੇ ਸਾਰਿਆਂ ਨੇ ਆਪਣਾ ਅਜਿਹੇ ਜਿਹੜਾ 100% ਦਿੱਤਾ ਤੇ ਦਰਸ਼ਕਾਂ ਨੂੰ ਇੱਕ ਪਰਿਵਾਰਿਕ ਮੂਵੀ blackia 2 ਦੇ ਰੂਪ ਚ ਦਿੱਤੀ ਹੈ, ਜਿਹੜੀ ਕਿ ਵੱਡੇ ਮੈਸੇਜ ਦੇ ਰਹੀ ਹੈ ਫਿਲਮ। ਸੋ ਜ਼ਰੂਰ ਦੇਖਣ ਆਓ ਇਸ ਫਿਲਮ ਨੂੰ ਤਾਂ ਜੋ ਜੋ ਐਕਟਰ ਹੁੰਦੇ ਨੇ ਉਹਨਾਂ ਨੂੰ ਹੌਸਲਾ ਮਿਲਦਾ ਕਿ ਅੱਗੇ ਤੋਂ ਅਜਿਹੀਆਂ ਫਿਲਮਾਂ ਬਣਾਉਂਦੇ ਰਹਿਣ। ਸੋ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਸ਼ੇਖ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।